ਹੋਰ ਮੁੰਡਿਓ ਕਿਵੇਂ ਆ? ਵੀਰੇ ਆਪਾਂ Dog ਰੱਖ ਤਾਂ ਰਹਿੰਦੇ ਆ, ਪਰ ਜੇ ਰੱਖਦੇ ਹੋ ਤਾਂ ਇਹਨਾਂ ਦੀ ਸੰਭਾਈ ਵੀ ਪੂਰੀ ਚੰਗੀ ਤਰ੍ਹਾਂ ਕਰਿਆ ਕਰੋ। ਆ ਦਿਓ, ਇਹਦੇ ਨਾਲ ਇਹ ਜ਼ਖਮ ਹੋ ਗਿਆ ਸੀਗਾ, ਜ਼ਖਮ ਦਿਖਾਉਣਾ ਤੁਹਾਨੂੰ ਮੈਂ। ਉਹ ਦੇਖੋ ਕਿੱਡਾ ਜ਼ਖਮ ਹੋਇਆ ਪਿਆ, ਮਿੱਟੀ ਲਾ ਗਿਆ। ਕੱਲ੍ਹ ਦੀ ਮਿੱਟੀ ਨਹੀਂ ਸੀ ਮੈਂ ਲੱਗਣ ਦਿੱਤੀ ਵੀ ਤੋਂ ਪਹਿਲਾਂ। ਤੇ ਹੁਣ ਆਪਾਂ ਇੱਕ ਮਿੰਟ ਪਹਿਲਾਂ ਰੱਖ ਦਈਏ, ਰੱਖ ਕੇ ਨਾ ਉਸ ਤੋਂ ਬਾਅਦ ਫਿਰ ਆਪਾਂ ਬਣਾਉਣੇ ਆ ਤੇ ਇਹਦੀ ਕਰਦੇ ਆ ਕੇਅਰ। ਠੀਕ ਹੈ ਨਾ ਜੀ? ਲਓ ਪਹਿਲਾਂ ਆਪਾਂ ਲਾਈਏ ਇਹਦੇ ਦਵਾਈ, ਦਵਾਈ ਲਾਉਣੀ ਹੈ ਜੀ ਜ਼ਖਮ ਤੇ। ਉਸ ਤੋਂ ਬਾਅਦ ਛਿੜਕਾਂਗੇ ਟੋਪੀ ਕੇਅਰ, ਫੇਰ ਆਪਾਂ ਦਵਾਈ ਦੇਵਾਂਗੇ ਅੰਦਰ ਜ਼ਖਮ ਸੁੱਕਣ ਵਾਲੀ। ਆਹ ਦੇ ਸੀਸੀ ਨੂੰ ਨਾਲ ਨਾ ਲੈ ਕੇ ਜਾਵੇ, ਮੱਲਮ ਨੂੰ ਦੂਰ ਰੱਖ ਜੀ, ਕਿਉਂਕਿ ਇਹਨਾਂ ਨੂੰ ਡਰ ਹੋ ਜਾਂਦਾ ਵੀ ਐਂ ਕਰਕੇ ਪਤਾ ਨਹੀਂ ਸੀਸੀ ਨਾਲ ਵੀ ਕੀ ਕਰਨਗੇ। ਅੱਜ ਮੇਰੇ ਕੋਲ ਇੱਕ ਹੋਰ ਵੱਡੀ, ਬਹੁਤ ਵੱਡੀ ਗਲਤੀ ਹੋ ਰਹੀ ਹੈ, ਮੇਰੇ ਨਾਲ ਗਲਵਜ਼ ਖਤਮ ਹੋ ਗਏ ਦੋ ਦਿਨਾਂ ਦੇ। ਹਟ ਹਟ। ਇੱਕ ਨਾ ਇਹਦੇ ਨਹੁੰ ਬਹੁਤ ਵੱਡੇ ਵੱਡੇ ਹੋਏ ਪਏ ਆ। ਨੇਲ ਕਟਰ ਆਨਲਾਈਨ ਮੰਗਾਈ ਸੀ, ਊਂ ਦੁਕਾਨਾਂ ਤੋਂ ਮਿਲਦੀ ਨਹੀਂ ਇਹਨਾਂ ਡੌਗਾਂ ਵਾਲੀ, ਪਰ ਉਹ ਹਾਲੇ ਤੱਕ ਪਹੁੰਚੀ ਨਹੀਂ। ਆਪਾਂ ਕੋਈ ਗੱਲ ਨਹੀਂ, ਅੱਜ ਹੀ ਨਾ ਖੜ੍ਹ ਜਾ, ਖੜ੍ਹ ਜਾ, ਖੜ੍ਹ ਖੜ੍ਹ ਨਾ। ਖੜ੍ਹ ਜਾ। ਇਹ ਥੋੜ੍ਹੀ ਜਿਹੀ ਲੱਗਦੀ ਆ ਟੋਪੀ ਕੇਅਰ। ਨਾ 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 ਨਾ, ਬਸ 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 ਬਸ। ਆ ਲੈ ਲੈ ਦਵਾਈ ਲੈ ਲੈ। ਇੱਕ ਮਿੰਟ ਕਿਰਾ ਆਪਾਂ ਹੈਂਡ ਧੋਲੀ ਥੋੜ੍ਹੀ ਜਿਹੀ। ਆ ਗਿਆ ਆ ਗਿਆ ਆ ਗਿਆ। ਤੇ ਅੱਜ ਹੋਰ ਪ੍ਰੋਜੈਕਟ ਨਾਲ ਤੁਹਾਨੂੰ ਮੈਂ ਨਹੁੰ ਕੱਟ ਕੇ ਦਿਖਾਊਂਗਾ।
ਲਓ ਜੀ, ਪਹਿਲਾਂ ਆਪਾਂ ਇਹਨੂੰ ਦੇਈਏ ਦਵਾਈ। ਨਹੀਂ, ਦਵਾਈ ਬਾਅਦ ਚ ਹੀ ਦੇਵਾਂਗੇ। ਹੁਣ ਇਹਦੇ ਨਾ ਉਹ ਚੜ੍ਹੀ ਵੀ ਆ ਮੂੰਹ ਤੇ, ਦਾ ਬਾਅਦ ਚ ਹੀ ਦੇਵਾਂਗੇ। ਆਪਾਂ ਆਹ ਚੀਜ਼ ਨਾਲ, ਇਹ ਤੁਸੀਂ ਦੱਸੋ ਕਮੈਂਟਾਂ ਵਿੱਚ ਵੀ ਕੀ ਚੀਜ਼ ਆ। ਇਹਦੇ ਨਾਲ ਆਪਾਂ ਨਹੁੰ ਕੱਟਦੇ ਹਾਂ, ਦੇਖਦੇ ਹਾਂ ਵੀ ਇਹ ਕਾਮਯਾਬ ਹੈਗੀ ਕਿ ਨਹੀਂ। ਓ ਹੋ ਹੋ, ਕੱਚੇ ਹੀ ਕੱਟੇ ਗਏ, ਕੱਚੇ ਕੱਟੇ। ਉਰੇ ਕਰ, ਉਰੇ ਕਰ ਪੁੱਤ। ਨਹੀਂ ਨਹੀਂ, ਕੱਚਾ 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 ਕੱਚਾ, ਮੈਨੂੰ ਪਤਾ, ਮੈਨੂੰ ਪਤਾ। ਉਰੇ ਕਰ, ਦੂਜਾ ਦੂਜਾ। ਮੈਂ ਉਧਰ ਪਿੱਠ ਕਰਕੇ ਬਹਿ ਗਿਆ ਸੀਗਾ। ਇੱਕ ਇੱਕ ਨਹੁੰ ਕੱਚਾ ਕੱਟਿਆ ਗਿਆ ਜੀ। ਨਾ ਨਾ ਨਾ, ਬਸ ਬਸ, ਕੱਟੇ ਗਏ, ਕੱਟੇ ਗਏ, ਕੱਟੇ ਗਏ। ਲੈ ਲਿਆ ਕੰਮ, ਹੁਣ ਤਾਂ ਲੈ ਲਿਆ ਕੰਮ, ਲੈ ਲਿਆ, ਲੈ ਲਿਆ, ਲੈ ਲਿਆ, ਲੈ ਲਿਆ। ਖੜੇ ਖੜੇ, ਨਾ ਨਾ ਨਾ, ਖੜੇ, ਨਾ ਨਾ, ਬਸ ਬਸ ਬਸ, ਚੱਕ ਬਸ। ਲੈ ਹੁਣ ਮਗਰਲੇ ਮਗਰਲੇ ਰਹਿ ਗਏ, ਮਗਰਲੇ ਰਹਿ ਗਏ, ਮਗਰਲੇ ਮਗਰਲੇ, ਬਸ ਬਸ। ਕੱਚੇ ਕੱਟਾਂ, ਕੱਚੇ ਕੱਚੇ, ਬ- ਉਹ ਨਹੀਂ ਕਰਦੀ। ਮੈਨੂੰ ਦੱਸ ਦਿਆ ਕਰੀਂ ਜੇ ਮਾੜਾ ਜਿਹਾ ਕੋਈ ਉਹ ਐ ਨਾ ਯਾਰ, ਬਾਹਲੇ ਵੱਡੇ ਵੱਡੇ ਹੋਏ ਪਏ ਸੀ। ਚੰਗਾ ਚੰਗਾ ਚੰਗਾ, ਆ ਕੱਟ ਦੇ, ਆ ਕੱਟ ਦਿੰਦੇ, ਆ ਕੱਟ ਦਿੰਦੇ, ਆ ਕੱਟ ਦਿੰਦੇ।
ਚੰਗਾ ਕਰ, ਚੰਗਾ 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 ਚੰਗਾ। ਨਹੀਂ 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 ਨਹੀਂ। ਬਸ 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 ਬਸ, ਬਹਿ ਜਾ ਬਹਿ ਜਾ, ਹਾਂ ਐਂ ਬਹਿ ਜਾ। ਆ ਲੈ ਦੇ, ਆ ਦੇ ਦੇ ਪੈਰ, ਦੂਜੇ ਪੈਰ ਦੇ ਦੇ, ਜੇ ਪੈਰ ਮੁਝੇ ਦੇ ਦੇ ਠਾਕੁਰ। ਬਸ ਬਸ ਬਸ, ਕਿੱਡੇ ਕਿੱਡੇ ਕਰੀ ਬੈਠੀ ਸੀਗੀ। ਮੈਂ ਨਾ ਵੀਰੇ ਬੰਦੇ ਹੋਰ ਤੋਂ ਲੈ ਕੇ ਆਇਆ ਫੀਮੇਲ ਇਹ, ਨਹੀਂ ਤਾਂ ਮੈਂ ਕਿੱਥੇ ਆਉਣ ਦਿੰਦਾ ਸੀ ਏਡੇ ਏਡੇ ਇਹਨਾਂ ਦੇ ਨਾਲ। ਬਸ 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 ਬਸ, ਇੱਕ ਰਹਿ ਗਿਆ, ਇੱਕ ਰਹਿ ਗਿਆ। ਲਓ ਜੀ, ਨੌ ਕੱਟੇ ਗਏ। ਖੜਿਆ ਉਰੇ ਕਰ, ਖੜ ਜਾ, ਖੜ, ਨਾ ਨਾ, ਚੱਲ ਆ ਦਵਾਈ ਲੈ ਜੀ, ਦਵਾਈ ਦਵਾਈ। ਹੁਣ ਨਾ ਆਪਾਂ ਜਿੱਥੇ ਇਹਦੇ ਜ਼ਖਮ ਹੋਏ ਆ ਉੱਥੇ ਦਵਾਈ ਲਾ ਦਈਏ। ਆ ਲੈ, ਆ ਕਰ, ਉਰੇ ਉਰੇ ਕਰ, ਉਰੇ। ਦੋ ਨਾ ਦੋਨੋਂ ਕੱਚੇ ਕੱਟੇ ਗਏ। ਨੇਲ ਕਟਰ ਤਾਂ ਫਿਰ ਉਹ ਹਿਸਾਬ ਨਾਲ ਹੁੰਦੀ ਹੈ ਨਾ। ਤੇ ਹੁਣ ਇੱਕ ਮਿੰਟ ਆ ਵੀ ਰਹੀ ਗਏ, ਇੱਕ ਮਿੰਟ ਉਰੇ ਕਰ, ਉਰੇ ਕਰ, ਉਰੇ ਕਰ। ਲੈ ਮਗਰ ਲੱਗਾ।
ਮਗਰ ਤਾਂ ਹੈ ਨਹੀਂ ਹੈ ਨਾ ਮਗਰ। ਯਾਰ ਆਹ ਦੇ ਮੈਨੂੰ ਆਹ ਵੱਡੇ ਲੱਗ ਰਹੇ ਆ। ਨੋ ਚੰਗਾ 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 ਚੰਗਾ, ਨਹੀਂ ਕੱਟਦਾ, ਖੜ ਜਾ, ਪਹਿਲਾਂ ਦੇਖ ਤਾਂ ਲਵਾਂ। ਦੱਸਿਆ, ਖੜ ਜਾ, ਖੜ ਜਾ, ਉਰੇ ਕਰ। ਖੜ ਜਾ, ਖੜ ਜਾ, ਖੜ ਜਾ। ਖੜ ਜਾ, ਖੜ ਜਾ, ਖੜ ਜਾ। ਲਓ ਜੀ, ਆਪਾਂ ਨਾ ਉਹ ਕੱਟ ਤੇ ਹੁਣ ਨਾ ਉੱਥੇ ਟੋਪੀ ਗੈਰ ਮਾਰਦੀ ਜਿੱਥੇ ਜ਼ਖਮ ਹੋਏ ਵੇ ਆ। ਆ ਲਓ ਜੀ, ਉਰੇ ਕਰ। ਹੋ ਗਿਆ ਸਾਰਾ ਫਰੈਸ਼ ਜੀ, ਤੇ ਹੁਣ ਆਪਾਂ ਉਹਨੂੰ ਦੇ ਦਈਏ ਦਵਾਈ। ਖੜ, ਨਾ ਨਾ, ਮੈਂ ਲਾਉਂਗਾ ਆਪੇ, ਮੈਂ ਲਾਉਂਗਾ। ਲੈ ਹੁਣ ਤੂੰ ਦਵਾਈ ਲੈਣੀ ਮੈਡੀ ਜਿਹੜੀ ਤੇਰੀ ਮੈਡੀਸਨ ਆ ਉਹ ਲੈ ਆਪਦੀ। ਇੱਕ ਮਿੰਟ।
ਲਓ ਜੀ, ਹੁਣ ਲੈ ਦਵਾਈ ਤੂੰ ਆਪਦੀ। ਆਹ ਦਵਾਈ ਲੈਣੀ ਹੈ। ਕਿੰਨੀ ਲੈਣੀ ਹੈ ਇਹ? ਦਸ ਐਮ ਐਲ ਆਪਾਂ ਇਹਦੇ ਵਿੱਚ ਪਾ ਲਾਂਗੇ। ਉਹ ਹਾਂ, ਠੀਕ ਆ, ਲੈ। ਓ ਲਓ ਜੀ, ਹੁਣ ਆਪਾਂ ਹੋ ਗਏ ਫ੍ਰੀ ਜਮਾਂ, ਠੀਕ ਹੈ ਨਾ ਜੀ? ਕਮੈਂਟਾਂ ਵਿੱਚ ਦੱਸਿਓ ਕਿਵੇਂ ਲੱਗਿਆ।